ਮਿੱਤਰੋ, ਅੱਜ ਆਪਾਂ ਦਿਖਾਉਂਗੇ ਕਿ ਅਸੀਂ ਸਸਕੈਚੁਅਨ 'ਚ ਕਿੱਦਾਂ ਰਹਿੰਦੇ ਆ। ਤੇ ਹੁਣ ਆਪਾਂ ਜਾਂਦੇ ਪਏ ਆ ਗੁਰਦੁਆਰਾ ਸ਼ਹੀਦਾਂ ਸਾਹਿਬ ਤੇ। ਮੇਰੀ ਕਲਾਸ ਸੀਗੀ ਅੱਜ ਪੰਜਾਬੀ ਤੇ। ਇਹਨਾਂ ਬਾਬਾ ਭਾਈ ਸੁਖਚੈਨ ਸਿੰਘ, ਜਿਹੜੇ ਸਾਨੂੰ ਪੰਜਾਬੀ ਪੜ੍ਹਾਉਂਦੇ ਆ। ਤੇ ਹੁਣ ਆਪਾਂ ਚੱਲੇ ਗੁਰਦੁਆਰੇ ਦੇ ਅੰਦਰ। ਤੇ ਇੱਥੇ ਬਹੁਤ ਜ਼ਿਆਦਾ ਠੰਡ ਆ ਗਈ ਆ। ਤੇ ਉਹ ਦਿਖਾਈਏ। ਬਹੁਤ ਜ਼ਿਆਦਾ ਠੰਡ ਆ ਉੱਥੇ, ਦੇਖ ਲਓ, ਇੱਧਰ ਉੱਧਰ ਵੀ ਸਨੋ ਪਈ ਆ। ਹੁਣ ਆਪਾਂ ਗੁਰਦੁਆਰੇ ਦੇ ਅੰਦਰ ਚੱਲੇ ਆ। ਜਿਹੜੇ ਬੱਚੇ ਆਪਣੇ ਦੇ ਪੰਜਾਬੀ ਨਹੀਂ ਪੜ੍ਹ ਪਾਉਂਦੇ, ਲਿਖ ਨਹੀਂ ਪਾਉਂਦੇ, ਇਹਨਾਂ ਨੂੰ ਇੱਥੇ ਜ਼ਰੂਰ ਆਉਣਾ ਚਾਹੀਦਾ ਹੈਗਾ। ਇਹ ਸਾਡਾ ਇਤਿਹਾਸ ਹੈ ਤੇ ਇਹ ਸਾਡੀ ਮਾਂ ਬੋਲੀ ਹੈ।
ਠੀਕ ਹੈ।
ਜਿਹੜੇ ਬੰਦੇ ਆਪਣੇ ਮਾਂ ਬੋਲੀ ਤੋਂ ਨਿਕਲ ਜਾਂਦੇ ਆ ਹੱਥਾਂ ਚੋਂ, ਉਹ ਅਨਸਕਸੈਸਫੁਲ ਤੇ ਚੱਲ ਜਾਂਦੇ ਆ। ਮੀਨਸ ਉਹ ਜੜ੍ਹ ਹੀ ਤੋੜਦੀ ਉਹਨਾਂ ਨੇ ਆਪ ਹੀ, ਆਪ ਹੀ। ਜਿਹੜੇ ਆਪਣੀ ਮਾਂ ਬੋਲੀ ਨਾਲ ਰਹਿੰਦੇ ਆ, ਉਹ ਸਕਸੈਸਫੁਲ ਦੇ ਰਾਹ ਦੇ ਵਿੱਚ ਚੱਲਦੇ ਆ। ਹੁਣ ਆਪਾਂ ਚੱਲੇ ਗੁਰਦੁਆਰੇ ਦੇ ਅੰਦਰ। ਚਲੋ, ਚਲੋ।
ਹੁਣ ਆਪਾਂ ਚੱਲੇ, ਹੁਣ ਜੋੜੇ ਘਰ ਤੇ ਆ ਗਏ। ਹੁਣ ਆਪਾਂ ਆਪਣੇ ਆਪ ਜੋੜੇ ਨਿਕਾਲੂਗੇ, ਮੀਨਸ ਬੂਟ ਨਿਕਾਲੂਗੇ। ਫਿਰ ਆਪਾਂ ਆਪਣਾ ਕੋਟ ਨਾਲ, ਹੁਣ ਆਪਾਂ ਕੋਟ ਪਾਉਣ ਲੱਗੇ ਹਾਂ, ਹੈਂਗ ਕਰਨ ਲੱਗੇ ਹਾਂ। ਫਿਰ ਆਪਾਂ ਚੱਲਦੇ ਦਰਬਾਰ ਸਾਹਿਬ ਤੇ।
ਤੇ ਪੜ੍ਹਦੇ ਆ। ਇਹ ਦੂਜੇ ਗੁਰੂ, ਗੁਰੂ ਅੰਗਦ ਦੇਵ ਜੀ ਦੀ ਖੋਜ ਆ ਤੇ ਇਹਨੂੰ ਆਪਾਂ ਪੜ੍ਹਨਾ ਚਾਹੀਦਾ ਹੈਗਾ। ਜਿਹੜੇ ਬੱਚੇ ਵਿਦੇਸ਼ ਤੇ ਰਹਿੰਦੇ ਆ, ਹੈ ਨਾ, ਉਹਨਾਂ ਨੂੰ ਇਹ ਪੜ੍ਹਨਾ ਚਾਹੀਦਾ ਹੈਗਾ, ਕਿਉਂਕਿ ਇਹ ਸਾਡਾ ਵਜੂਦ ਹੈ। ਅਸੀਂ ਸਾਰੇ ਦੋਸਤ ਮਿਲ ਕੇ ਹੁਣ ਚੱਲੇ ਆਪਾਂ ਦਰਬਾਰ ਸਾਹਿਬ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਛੋਟਾ ਜਿਹਾ ਉਪਰਾਲਾ ਹੈ ਕਨੇਡਾ ਦੀ ਧਰਤੀ ਤੇ ਬੱਚਿਆਂ ਨੂੰ ਪੰਜਾਬੀ ਨਾਲ ਜੋੜਨਾ, ਆਪਣੀ ਮਾਂ ਬੋਲੀ ਨਾਲ, ਗੁਰਮੁਖੀ ਲਿਪੀ ਨਾਲ। ਸੋ ਇਹ ਜਿਹੜੀ ਗੁਰਮੁਖੀ ਲਿਪੀ ਹੈ, ਕਿਸੇ ਆਮ ਇਨਸਾਨ ਦੀ ਨਹੀਂ ਜਾਂ ਕਿਸੇ ਹੋਰ ਦੀ ਨਹੀਂ। ਇਹ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸਾਨੂੰ ਗੁਰਮੁਖੀ ਲਿਪੀ ਸਿਖਾਈ ਅਤੇ ਪੜ੍ਹਾਈ। ਇਹ ਪਰੰਪਰਾ, ਇਹ ਸੰਸਥਾ, ਇਹ ਵਿੱਦਿਆ ਦਾ ਕੇਂਦਰ ਕਿੱਥੋਂ ਸ਼ੁਰੂ ਹੋਇਆ? ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਛੋਟੇ ਛੋਟੇ ਬੱਚਿਆਂ ਨੂੰ ਪੜ੍ਹਾ ਰਹੇ ਨੇ।
ਜਦੋਂ ਬੱਚੇ ਪੜ੍ਹਾ ਰਹੇ ਨੇ ਤੇ ਮਹਾਰਾਜ ਜੀ ਨੇ ਇੱਕ ਉੱਥੇ ਮੱਲਾ ਅਖਾੜਾ ਵੀ ਰਚਿਆ ਸੀ। ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਵਿੱਦਿਆ ਦੇ ਦਾਨੀ, ਵਿੱਦਿਆ ਦੇ ਮਹਾਨ, ਐਂ ਕਹਿ ਲਵੋ ਵਿੱਦਿਆ ਦੇ ਦਾਤੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਸਭ ਤੋਂ ਪਹਿਲਾਂ ਗੁਰਮੁਖੀ ਅਤੇ ਪੰਜਾਬੀ ਗੁਰਮੁਖੀ ਲਿਪੀ ਬਾਰੇ ਬੱਚਿਆਂ ਨੂੰ ਜਾਣੂ ਕਰਵਾਇਆ। ਨਾਲ ਇਹ ਹਦਾਇਤ ਕੀਤੀ ਕਿ ਭਾਈ ਪੰਜਾਬੀ ਗੁਰਮੁਖੀ ਸਿੱਖ ਕੇ ਬਾਣੀ ਪੜ੍ਹੋ, ਮਨ ਨੂੰ ਬਲਵਾਨ ਕਰੋ, ਸਰੀਰ ਬਲਵਾਨ ਕਰਨਾ ਤੁਸੀਂ ਮੱਲਾ ਅਖਾੜਾ ਰਚਿਆ, ਉੱਥੇ ਜਾ ਕੇ ਕੁਸ਼ਤੀਆਂ ਕਰੋ। ਸਤਿਗੁਰੂ ਜੀ ਪਹਿਲਾਂ ਪੰਜਾਬੀ ਗੁਰਮੁਖੀ ਲਿਪੀ ਪੜ੍ਹਾਉਂਦੇ ਸੀ, ਬਾਅਦ ਵਿੱਚ ਗੁਰਬਾਣੀ ਦੀ ਸੰਥਿਆ ਕਰਵਾਉਣੀ, ਉਸ ਤੋਂ ਬਾਅਦ ਫਿਰ ਮੱਲਾ ਅਖਾੜੇ ਵਿੱਚ ਕੁਸ਼ਤੀਆਂ ਕਰਾਉਣੀਆਂ। ਸੋ ਸਤਿਗੁਰੂ ਜੀ ਨੇ ਸਾਡੇ ਤੇ ਬੜਾ ਵੱਡਾ ਪਰਉਪਕਾਰ ਕੀਤਾ, ਸਾਨੂੰ ਗੁਰਮੁਖੀ ਲਿਪੀ ਦਿੱਤੀ ਹੈ। ਉਸ ਵੇਲੇ ਹਿਮਾਯੂੰ ਹਾਰ ਕੇ ਸ਼ੇਰ ਸ਼ਾਹ ਸੂਰੀ ਕੋਲੋਂ ਆਇਆ ਸੀ ਜਦੋਂ, ਤੇ ਉਸ ਵੇਲੇ ਫਿਰ ਸਤਿਗੁਰੂ ਜੀ ਪੜ੍ਹਾ ਰਹੇ। ਸਤਿਗੁਰੂ ਕਹਿਣ ਲੱਗੇ, ਸਭ ਤੋਂ ਪਹਿਲਾਂ ਅਸੀਂ ਵਿੱਦਿਆ ਪੜ੍ਹਾਵਾਂਗੇ, ਉਸ ਤੋਂ ਬਾਅਦ ਤੇਰੇ ਨਾਲ ਗੱਲ ਕਰਾਂਗੇ। ਮਹਾਨ ਵਿੱਦਿਆ ਜਿਹੜੀ ਹੈ ਸਾਡੇ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ, ਦੂਸਰੇ ਗੁਰੂ ਮਹਾਰਾਜ ਜੀ ਨੇ ਸਾਡੀ ਝੋਲੀ ਪਾਈ ਹੈ। ਸਾਨੂੰ ਲੋੜ ਹੈ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਜੋੜੀਏ, ਪੰਜਾਬੀਅਤ ਨਾਲ ਜੋੜੀਏ, ਗੁਰਮੁਖੀ ਨਾਲ ਜੋੜੀਏ, ਕਿਉਂਕਿ ਇਹੀ ਸਾਡਾ ਵਜੂਦ, ਇਹੀ ਸਾਡਾ ਅੱਜ, ਇਹੀ ਸਾਡਾ ਕੱਲ੍ਹ, ਇਹ ਬੱਚੇ ਸਾਡਾ ਫਿਊਚਰ ਨੇ। ਸਾਡਾ ਇਤਿਹਾਸ ਬੜਾ ਵਿਰਾਟ ਹੈ, ਬੜਾ ਵੱਡਾ ਸਾਡਾ ਇਤਿਹਾਸ ਹੈ। ਅਸੀਂ ਉਹਨਾਂ ਵਿੱਚੋਂ ਪੈਦਾ ਹੋਏ ਹਾਂ ਜਿਹੜੇ ਲੋਕਾਂ ਲਈ ਨਹੀਂ, ਹਿੰਦੁਸਤਾਨ ਲਈ ਨਹੀਂ, ਹਰੇਕ ਮੁਲਕ ਲਈ ਖੜ੍ਹ ਜਾਂਦੇ ਨੇ। ਸਾਡੇ ਰਗਾਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਖੂਨ ਹੈ। ਸੋ ਸਾਨੂੰ ਲੋੜ ਹੈ ਅੱਜ ਆਪਣੇ ਬੱਚਿਆਂ ਨੂੰ ਪੰਜਾਬੀ ਨਾਲ ਜੋੜੀਏ। ਜੇ ਅਸੀਂ ਪੰਜਾਬੀ ਨਾਲ ਨਾ ਜੋੜਾਂਗੇ, ਗੁਰਮੁਖੀ ਨਾਲ, ਤੇ ਆਉਣ ਵਾਲੀ ਨਸਲ ਸਾਡੇ ਟੁੱਟ ਜਾਣੀ ਹੈ, ਨਸ਼ਿਆਂ ਵਿੱਚ ਚਲੀ ਜਾਵੇਗੀ, ਨਸ਼ਿਆਂ ਨੇ ਤਬਾਹ ਕਰ ਦੇਣੀ ਹੈ ਤੇ ਹੋ ਵੀ ਰਹੀ ਹੈ। ਆਹ ਲੋੜ ਹੈ ਸਾਨੂੰ ਆਪਣੇ ਗੁਰਮੁਖੀ ਨਾਲ ਜੁੜਨਾ, ਪੰਜਾਬੀ ਨਾਲ ਜੁੜਨਾ, ਤਾਂ ਕਿ ਅਸੀਂ ਆਪਣੀ ਆਉਣ ਵਾਲੀ ਨਸਲ ਨੂੰ ਦੱਸ ਸਕੀਏ ਅਸੀਂ ਕੌਣ ਹੁੰਦੇ ਹਾਂ, ਕਿਹਨਾਂ 'ਚ ਪੈਦਾ ਹੋਏ ਹਾਂ। ਅਸੀਂ ਦੱਸ ਸਕੀਏ ਸਾਡਾ ਕਦੀ ਸਰਦਾਰ ਕਪੂਰ ਸਿੰਘ ਹੋਇਆ ਹੈ, ਕਦੀ ਦੱਸ ਸਕੀਏ ਸਾਡਾ ਹਰੀ ਸਿੰਘ ਨਲੂਆ ਹੋਇਆ ਹੈ, ਸ਼ੇਰੇ ਪੰਜਾਬ ਸਾਡਾ ਹੋਇਆ, ਬੰਦਾ ਸਿੰਘ ਬਹਾਦਰ ਹੋਇਆ ਹੈ, ਸਾਡੇ ਮਹਾਨ ਜਰਨੈਲ ਹੋਏ ਨੇ। ਸੋ ਲੋੜ ਹੈ ਜੇ ਪੰਜਾਬੀ ਦੱਸਾਂਗੇ, ਪੜ੍ਹਾਵਾਂਗੇ, ਤਾਂ ਹੀ ਅਸੀਂ ਆਪਣਾ ਇਤਿਹਾਸ ਦੱਸਾਂਗੇ। ਸੋ ਲੋੜ ਬੇਨਤੀ ਭਾਈ, ਆਪੋ ਆਪਣੇ ਬੱਚਿਆਂ ਨੂੰ ਪੰਜਾਬੀ ਜ਼ਰੂਰ ਸਿਖਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।